ਇਹ ਇਕੱਲਾ ਖਲੋਰੀ ਤੇ ਹੋ ਰਿਹਾ ਜਾਂ ਇਕੱਲੇ ਸ਼ੰਭੂ ਤੇ ਹੋ ਰਿਹਾ ਜਾਂ ਇਕੱਲੇ ਕਿਸੇ ਇੱਕ ਜ਼ਿਲ੍ਹੇ 'ਚ ਹੋ ਰਿਹਾ ਹੈ ਆਲ ਓਵਰ ਇੰਡੀਆ ਹਰ ਇੱਕ ਸਟੇਟ ਦੇ ਅੰਦਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਈਵਨ ਕਿ ਮਤਲਬ ਤਹਿਸੀਲ ਪੱਦਰ ਦੇ ਉੱਤੇ ਵੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਇਪਟੈਚ ਹੋ ਰਿਹਾ ਹੈ ਅੱਜ ਅਸੀਂ ਹਰਿਆਣਾ ਗਵਰਨਮੈਂਟ ਤੇ ਭਾਜਪਾ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਲੀਕਿਆ ਸੀ ਅੱਜ ਦੇ ਦੇ 1 ਅਗਸਤ ਨੂੰ ਅੱਜ ਫੂਕਿਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ 1:30 ਵਜੇ ਦਾ ਟਾਈਮ ਜੀ ਲੇਟ ਤੋਂ 2:00 ਵਜੇ ਦਾ ਉਹ ਸਾਰੇ ਥਾਵਾਂ 'ਤੇ ਫੂਕਿਆ ਜਾਣਾ ਹੈ ਉਹਦਾ ਮੇਨ ਰੀਜਨ ਕੀ ਹੈ ਕਿਉਂ ਭੁਕਨੇ ਪੈ ਰਹੇ ਨੇ ਸਾਨੂੰ ਇਹ ਪੁਤਲੇ ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡਾ ਆਜ਼ਾਦ ਭਾਰਤ ਦੇ ਅੰਦਰ ਸਾਨੂੰ ਇੱਕ ਸਾਡੇ ਸੰਵਿਧਾਨ ਨੇ ਰਾਈਟ ਦਿੱਤਾ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ ਜਿਹੜਾ ਸਾਡਾ ਅੰਦੋਲਨ ਕਰਨ ਦਾ ਪ੍ਰੋਟੈਸਟ ਕਰਨ ਦਾ ਆਡੀ ਆਵਾਜ਼ ਬੁਲੰਦ ਕਰਨ ਦਾ ਇੱਕ ਰਾਈਟ ਹੈ ਉਹ ਰਾਈਟ ਨੂੰ ਸਾਡੇ ਨੂੰ ਇੱਥੇ ਹੀ ਕੁਚਲ ਦਿੱਤਾ ਗਿਆ ਸਾਨੂੰ ਸਾਡੀ ਰਾਜਧਾਨੀ ਨਹੀਂ ਜਾਣ ਦਿੱਤੀ ਉੱਥੇ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਰਾਈਟ ਕੁਚਲਿਆ ਦੂਸਰਾ ਅਗਲਾ ਗੁਨਾਹ ਕਿ ਸਾਡੇ ਨੌਜਵਾਨ ਨੂੰ ਕਤਲ ਕੀਤਾ ਤੀਸਰਾ ਉਸ ਤੋਂ ਗਾਹਾਂ ਵਾਲਾ ਗੁਨਾਹ ਕਿ ਸਾਡੀ ਮਸ਼ੀਨਰੀ ਜੀ ਦਾ ਕਸੂਰ ਕੋਈ ਨਹੀਂ ਉਹ ਤੋੜੀ ਗਈ ਤੇ ਉਸ ਤੋਂ ਵੱਡਾ ਗੁਨਾਹ ਕਿ ਇਨਵੈਸਟੀਗੇਸ਼ਨ ਵੀ ਉਸੇ ਸਟੇਟ ਦੇ ਲੋਕ ਕਰਨਗੇ ਜਿਹੜੇ ਲੋਕ ਜਿਹੜੀ ਸਟੇਟ ਦੀ ਸਰਕਾਰ ਨੇ ਸਾਡੇ ਤੇ ਗੋਲੀਆਂ ਮਾਰੀਆਂ ਹੋਣ ਸਾਨੂੰ ਇਨਸਾਫ ਦੀ ਉਮੀਦ ਨਹੀਂ ਆ ਜਿਸ ਵੇਲੇ ਇੱਕ ਰਿਟਾਇਰ ਜੱਜ ਮੈਡਮ ਜੈਸ਼ਰੀ ਠਾਕੁਰ ਦੀ ਅਗਵਾਈ ਚ ਕਮਿਸ਼ਨ ਬਣਾ ਕੇ ਸ਼ੁਭ ਕਰਨ ਦੇ ਇਸ ਮਾਮਲੇ ਨੂੰ ਸਾਰੇ ਨੂੰ ਜਾਂਚ ਕਰਨ ਦੇ ਉਹਨੂੰ ਰਾਈਟ ਦਿੱਤੇ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚ ਜਾ ਕੇ ਕਹਿੰਦੀ ਹੈ ਕਿ ਜੇਕਰ ਇਹ ਕਮਿਸ਼ਨ ਜਾਂਚ ਕਰੇਗਾ ਤਾਂ ਸਾਡੇ ਅਫਸਰਾਂ ਦਾ ਮੋਰਲ ਡਾਊਨ ਹੋਏਗਾ ਸਭ ਤੋਂ ਵੱਡੀ ਗੱਲ ਇਹਦਾ ਮਤਲਬ ਤੁਸੀਂ ਆਪਦੇ ਅਫਸਰਾਂ ਨੂੰ ਥੱਪੀਆਂ ਦੇ ਕੇ ਰੱਖਣਾ ਚਾਹਣੇ ਹੋਗੇ ਤੁਸੀਂ ਗੋਲੀਆਂ ਮਾਰ ਕੇ ਮਾਰੋ ਹੋਰ ਫਿਰ ਅਗਲੀ ਲਾਈਨ ਚ ਇਹ ਕਹਿੰਦੇ ਨੇ ਕਿ ਭਵਿੱਖ ਦੇ ਵਿੱਚ ਕੋਈ ਗੋਲੀ ਨਹੀਂ ਚਲਾਏਗਾ ਫਿਰ ਇਹ ਗੱਲ ਕਹੀ ਤੇ ਦਾ ਮਤਲਬ ਤੁਸੀਂ ਗੋਲੀਆਂ ਚਲਾਉਣ ਵਾਸਤੇ ਛੁੱਟੀ ਲੈਣੀ ਚਾਹੁੰਦੇ ਹੋ ਤੁਹਾਡੇ ਕੋਈ ਜਾਂਚ ਕਰੇਗਾ ਕਮਿਸ਼ਨ ਤੇ ਤੁਸੀਂ ਜਾਂਚ ਨਹੀਂ ਸਮਝਦੇ ਜਾਂਚ ਨਹੀਂ ਹੋਣੀ ਚਾਹੀਦੀ ਦਾ ਮਤਲਬ ਕਿ ਤੁਸੀਂ ਇਹ ਗੁਨਾਹ ਕੀਤਾ ਤੇ ਜਾਂਚ ਤੋਂ ਅੱਜ ਬਚਣਾ ਚਾਹੁੰਦੇ ਹੋ ਸਾਡੀ ਉਸ ਤੋਂ ਅੱਗੇ ਮਾਨਯੋਗ ਹਾਈ ਕੋਰਟ ਨੂੰ ਅਪੀਲ ਆ ਅੱਜ ਦੇ ਇਸ ਪ੍ਰੋਟੈਸਟ ਦੇ ਮਾਧਿਅਮ ਤੋਂ ਤੁਹਾਡੇ ਚੈਨਲਾਂ ਦੇ ਰਾਹੀਂ ਕਿ ਜਿਹੜੇ ਲੋਕ ਜਾਂਚ ਕਰਵਾਉਣੀ ਵੀ ਠੀਕ ਨਹੀਂ ਸਮਝਦੇ ਤੇ ਰਹਿੰਦੀ ਮੋਰ ਉਹਨਾਂ ਨੇ ਇਸ ਗੱਲ ਤੇ ਲਾਤੀ ਵੀ ਅਸੀਂ ਤਾਂ ਹਾਂ ਮਾਰੇ ਆ ਜਦੋਂ 6 ਅਫਸਰਾਂ ਦੇ ਨਾਂ ਉਹਨਾਂ ਨੇ ਰਾਸ਼ਟਪਤੀ ਅਵਾਰਡ ਦੇ ਲਈ ਰਿਕਮੈਂਡ ਕਰਤੇ ਕਿ ਇਹਨਾਂ ਲੋਕਾਂ ਨੇ ਕਿਸਾਨਾਂ ਨੂੰ ਰੋਕਿਆ ਤਾਂ ਇਹਨਾਂ ਨੂੰ ਬਹਾਦਰੀ ਦੇ ਅਵਾਰਡ ਮਿਲਣੇ ਚਾਹੀਦੇ ਨੇ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਉਹ ਸਾਰਾ ਹਰਿਆਣਾ ਦੀ ਪੂਰੀ ਸਰਕਾਰ ਉਹਨਾਂ ਦੇ ਸ਼ੈਲਟਰ ਤੇ ਆ ਉਹਨਾਂ ਦੇ ਮਗਰ ਖੜੀ ਆ ਤਾਂ ਫਿਰ ਸਾਨੂੰ ਉੱਥੋਂ ਇਨਸਾਫ ਨਹੀਂ ਮਿਲਣਾ ਇਸ ਲਈ ਪਹਿਲੀ ਮੰਗ ਆ ਸਾਡੀ ਕਿ ਇਹ ਕਿਸੇ ਤਰ੍ਹਾਂ ਦਾ ਵੀ ਅਜਿਹੇ ਲੋਕਾਂ ਨੂੰ ਆਜ਼ਾਦ ਭਾਰਤ ਦੇ ਅੰਦਰ ਅਵਾਰਡ ਨਾਜ ਤੱਕ ਮਿਲਿਆ ਤੇ ਨਾ ਭਵਿੱਖ ਦੇ ਵਿੱਚ ਮਿਲਣਾ ਚਾਹੀਦਾ ਸਗੋਂ ਸਾਡਾ ਸੰਵਿਧਾਨਿਕ ਰਾਈਟ ਕੁਚਲਣ ਦੇ ਸਬੰਧ ਵਿੱਚ ਇਹ ਅਧਿਕਾਰੀਆਂ ਦੀ ਜਗ੍ਹਾ ਜੇਲ ਬਣਦੀ ਹੈ ਜੇਲ ਜਾਣੀ ਚਾਹੀਦੇ ਨੇ ਦੂਜੀ ਜਿਹੜੀ ਗੱਲ ਹੈ ਕਿ ਹਰਿਆਣੇ ਦੇ ਅਧਿਕਾਰੀਆਂ ਨੂੰ ਦਿੱਤੀ ਹੋਈ ਇਨਵੈਸਟੀਗੇਸ਼ਨ ਸਾਡੇ ਇੱਥੋਂ ਤਬਦੀਲ ਕੀਤੀ ਜਾਏ ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸ਼੍ਰੀਮਤੀ જયਸ਼੍ਰੀ ਠਾਕੁਰ ਦੀ ਅਗਵਾਈ ਚ ਇੱਕ ਜਾਂਚ ਕਮਿਸ਼ਨ ਬਣਿਆ ਇੱਕ ਰਿਟਾਇਰਡ ਜੱਜ ਦੀ ਅਗਵਾਈ ਚ ਅਸੀਂ ਮੰਗ ਕਰਦੇ ਹਾਂ ਮਾਨਯੋਗ ਹਾਈ ਕੋਰਟ ਤੋਂ ਕਿ ਦੁਬਾਰਾ ਇਹਦੇ ਤੇ ਮੁੜ ਨਜ਼ਰਸ਼ਾਨੀ ਕਰਕੇ ਇਹਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਇਹ ਅਜੇ ਹੀ ਕਿਸੇ ਹਸਤੀ ਨੂੰ ਦਿੱਤੀ ਜਾਏ ਜਿਹੜੀ ਜਿੱਥੋਂ ਸਾਨੂੰ ਇਨਸਾਫ ਮਿਲ ਸਕੇ ਹਰਿਆਣਾ ਗਵਰਨਮੈਂਟ ਤੋਂ ਇਹ ਜਿਹੜੀ ਇਨਵੈਸਟੀਗੇਸ਼ਨ ਨਾ ਕਰਵਾਈ ਜਾਏ ਇਹਦੇ ਵਿਰੋਧ ਦੇ ਵਿੱਚ ਅਸੀਂ ਪੂਰੇ ਭਾਰਤ ਦੇ ਵਿੱਚ ਅੱਜ ਪੁਤਲੇ ਫੂਕ ਕੇ ਇਹ ਸੁਨੇਹਾ ਅੱਜ ਪੂਰੇ ਵਰਲਡ ਦੇ ਵਿੱਚ ਲੈ ਜਾਣਾ ਚਾਹ ਰਹੇ ਹਾਂ ਉਹ ਅਸੀਂ ਇੱਥੋਂ ਅੱਜ ਪੁਤਲਾ ਫੂਕ ਕੇ ਦੇਵਾਂਗੇ ਸਾਡੇ ਵੀਰ ਕੋਟ ਬੁੱਢਾ ਜੀ ਇਸ ਪੁਤਲੇ ਨੂੰ ਅਗਨੀ ਦੇਣਗੇ ਲਓ ਜੀ ਸਰ ਜੀ ਮਾੜੇ ਮਾੜੇ ਪਿੱਛੇ ਹੋ ਜਾਓ ਮਾੜੇ ਮਾੜੇ ਪਿੱਛੇ ਨਹੀਂ ਹੁੰਦੀ ਐ ਸੇ ਲਓ ਜਿਹੜੀ ਸੁੱਕਾ ਹੈ ਉਹ ਪੂਰਾ ਸੁੱਕਾ ਹੀ ਸਾੜੋ ਬਣਾ ਦੇਓ ਲੋ ਜੀ ਇਹਦੇ ਵਿੱਚ ਇੱਕ ਪਾਸੇ ਦੇ ਵਿੱਚ ਇੱਕ ਜਿਹੜਾ ਸਾਰੇ ਨੇ ਮੈਂ ਤਾਂ ਕਰ ਰਿਹਾ ਹਰਿਆਣਾ ਸਰਕਾਰ ਮਰਦਾਬਾਦ ਸਰਕਾਰ ਮਰਦਾਬਾਦ ਭਾਰਤੀ ਜਨਤਾ ਪਾਰਟੀ ਮਰਦਾਬਾਦ ਭਾਰਤੀ ਜਨਤਾ ਪਾਰਟੀ ਮਰਦਾਬਾਦ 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 ਹਰਿਆਣਾ ਸਰਕਾਰ ਮਰਦਾਬਾਦ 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 ਹਰਿਆਣੇ ਤੋਂ ਸਾਡੀ ਇਸ ਸ਼ੁਭ ਸ਼ੁਭ ਕਰਨ ਦੀ ਇਨਵੈਸਟੀਗੇਸ਼ਨ ਵਾਪਸ ਲਓ ਵਾਪਸ ਲਓ ਵਾਪਸ ਲਓ ਹਰਿਆਣਾ ਸਰਕਾਰ ਤੋਂ ਸ਼ੁਭ ਕਰਨ ਦੀ ਇਨਵੈਸਟੀਗੇਸ਼ਨ ਵਾਪਸ ਲਓ ਵਾਪਸ ਲਓ ਵਾਪਸ ਲਓ ਹਰਿਆਣਾ ਤੋਂ ਸ਼ੁਭ ਕਰਨ ਦੀ ਇਨਵੈਸਟੀਗੇਸ਼ਨ ਵਾਪਸ ਲਓ ਵਾਪਸ ਲਓ ਵਾਪਸ ਲਓ ਹਰਿਆਣਾ ਸਰਕਾਰ ਮੁਰਦਾਬਾਦ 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 ਹਰਿਆਣਾ ਸਰਕਾਰ ਮੁਰਦਾਬਾਦ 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 ਸਰ ਸਰਕਾਰ ਮੁਰਦਾਬਾਦ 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 ਭਾਜਪਾ ਸਰਕਾਰ ਮੁਰਦਾਬਾਦ ਮੁਰਦਾਬਾਦ ਭਾਰਤੀ ਜਨਤਾ ਪਾਰਟੀ ਮੁਰਦਾਬਾਦ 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 ਸੋਨਾ ਦੀ ਕਾਤਲ ਪਾਰਟੀ ਮੁਰਦਾਬਾਦ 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 ਸੋਨਾ ਦੀ ਕਾਤਲ ਪਾਰਟੀ ਮੁਰਦਾਬਾਦ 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 ਨੌਨ ਦਾ ਇੱਕ ਜਿੰਦਾਬਾਦ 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 ਕਿਸਾਨ ਮਜ਼ਦੂਰ ਇੱਕ ਦਾ ਜਿੰਦਾਬਾਦ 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 ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ